ਸਤਿ ਸ੍ਰੀ ਅਕਾਲ ਜੀ ਸੌਣ ਦੇ ਮਹੀਨੇ ਬਲਦੇਵ ਸਿੰਘ ਆਪਣੇ ਪਰਿਵਾਰ ਨਾਲ ਆਪਣੇ ਖੇਤਾਂ ਵਿੱਚ ਸੌਣ ਦੀਆਂ ਕਾਲੀਆਂ ਘਟਾਉਂਦਾ ਆਨੰਦ ਮਾਣ ਰਿਹਾ ਸੀ ਉਸ ਦੀ ਪਤਨੀ ਜੀਤੋ ਕਹਿਣ ਲੱਗੀ ਮੈਂ ਕਿਹਾ ਜੀ ਮੈਂ ਤੁਹਾਨੂੰ ਇੱਕ ਗੱਲ ਆਖਾਂ ਕਿਉਂ ਨਹੀਂ ਜੀ ਮੇਰੀ ਸਰਕਾਰ ਜਰੂਰ ਆਖੋ ਜੀਤੋ ਦੇਖੋ ਜੀ ਰੱਬ ਨੇ ਆਪਾਂ ਨੂੰ ਵਿਆਹ ਤੋਂ 10-12 ਸਾਲ ਬਾਅਦ ਧੀ ਦੀ ਬਖਸ਼ਿਸ਼ ਕੀਤੀ ਹੈ ਹੁਣ ਮੇਰੀ ਧੀ ਰਮਨ ਵੱਡੀ ਹੋ ਚੁੱਕੀ ਐ ਅਸੀਂ ਇਹਨੂੰ ਪੜਾ ਲਿਖਾ ਕੇ ਇੱਕ ਵਧੀਆ ਡਾਕਟਰ ਬਣਾਉਣਾ ਕਿਉਂ ਨਹੀਂ ਮੇਰੀ ਸਰਕਾਰ ਦੇਖਣ ਪੱਖਣ ਨੂੰ ਸਾਡੀ ਇੱਕ ਤਾਂ ਜਾਨਵਦ ਪਿਆਰੀ ਬੱਚੀ ਐ ਜੇ ਅਸੀਂ ਆਪਣੀ ਬੱਚੀ ਲਈ ਨਹੀਂ ਸੋਚਾਂਗੇ ਤਾਂ ਹੋਰ ਕਿਸ ਲਈ ਸੋਚਾਂਗੇ ਦੋਨੇ ਗੱਲਾਂ ਕਰਦੇ ਆਪਣੀ ਬੱਚੀ ਸਮੇਤ ਘਰ ਪਹੁੰਚ ਗਈ ਦੋਨੇ ਜੀ ਰਮਨ ਨੂੰ ਬਹੁਤ ਪਿਆਰ ਕਰਦੇ ਸਨ ਦੂਸਰੇ ਦਿਨ ਦੀ ਸਵੇਰ ਹੋਈ ਜੀਤੋ ਆਪਣੀ ਧੀ ਨੂੰ ਹਰ ਰੋਜ਼ ਦੀ ਤਰ੍ਹਾਂ ਤਿਆਰ ਕਰਕੇ ਸਕੂਲ ਭੇਜ ਦਿੱਤਾ ਆਪਣੇ ਪਤੀ ਨੂੰ ਕਹਿਣ ਲੱਗੀ ਤੁਹਾਨੂੰ ਪਤਾ ਹੈ ਜੀ ਕਿ ਮੈਂ ਬਿਮਾਰ ਰਹਿੰਦੀ ਆ ਮੇਰਾ ਤਾਂ ਇੱਕ ਮਿੰਟ ਦਾ ਭਰੋਸਾ ਨਹੀਂ ਕਦਮ ਹੈ ਰੱਬ ਨੂੰ ਪਿਆਰੀ ਹੋ ਜਾਵਾਂ ਨਾ ਨਾ ਇਹ ਤੂੰ ਕੀ ਕਹਿ ਰਹੀ ਹੈ ਅਜੇ ਤਾਂ ਤੂੰ ਆਪਣੀ ਧੀ ਨੂੰ ਡਾਕਟਰ ਬਣਿਆ ਦੇਖਣਾ ਤੈਨੂੰ ਕੋਈ ਚਿੰਤਾ ਨਹੀਂ ਹੁੰਦਾ ਰੱਬ ਆਪਣੇ ਤੇ ਮਿਹਰ ਕਰੇਗਾ ਤੂੰ ਨਾ ਘਬਰਾ ਮੈਂ ਤੇਰੇ ਨਾਲ ਆ ਤੁਸੀਂ ਮੇਰੇ ਨਾਲ ਇੱਕ ਵਾਅਦਾ ਕਰੋ ਜੇ ਮੈਂ ਮਰ ਗਈ ਤੁਸੀਂ ਦੂਜਾ ਵਿਆਹ ਤਾਂ ਨਹੀਂ ਕਰਵਾ ਲਉਗੇ ਨਹੀਂ ਨਹੀਂ ਇਹ ਤੂੰ ਕੀ ਕਹਿ ਰਹੀਆਂ ਹਾਂ ਜੀ ਮੈਂ ਠੀਕ ਹੀ ਕਹਿ ਰਹੀਆਂ ਜੇ ਤੁਸੀਂ ਦੂਜਾ ਵਿਆਹ ਕਰਵਾ ਲਿਆ ਮੇਰੀ ਲਾਡਾ ਨਾਲ ਪਾਲੀ ਹੋਈ ਮੇਰੀ ਧੀ ਦੀ ਜ਼ਿੰਦਗੀ ਤਵਾ ਹੋ ਜਾਣੀ ਐ ਮੈਨੂੰ ਆਵਾਜ਼ਾਂ ਮਾਰਿਆ ਕਰੂਗੀ ਨਾਲੇ ਰੋਇਆ ਕਰੂਗੀ ਨਾਲੇ ਮੈਨੂੰ ਗਾਲਾਂ ਕੱਢਿਆ ਕਰੂਗੀ ਨਾਲੇ ਕਿਹਾ ਕਰੂਗੀ ਮੈਨੂੰ ਛੱਡ ਗਈ ਇਹਨਾਂ ਦੀਆਂ ਜੁੱਤੀਆਂ ਖਾਣ ਨੂੰ ਆਪ ਮਰ ਗਈ ਮੈਥੋਂ ਪਾਸਾ ਵਟ ਗਈ ਬਗਾਨੇ ਬਸ ਪਾ ਗਈ ਅੱਜ ਬਾਪੂ ਵੀ ਮਾਂ ਤੇਰੇ ਕੀਤੇ ਵਾਦੇ ਭੁੱਲ ਗਿਆ ਬਗਾਨਿਆਂ ਦੇ ਮੂੰਹ ਵਿੱਚ ਪੈ ਗਿਆ ਆਪਣੀ ਲਾਡਾ ਨਾਲ ਪਾਲੀ ਧੀ ਨੂੰ ਅੱਜ ਭੁੱਲ ਗਿਆ ਫੇਰ ਤਾਂ ਮਰ ਕੇ ਵੀ ਇੱਕ ਮਾਂ ਦੀ ਆਤਮਾ ਤੜਫਦੀ ਰਹੂਗੀ ਮੇਰੀ ਆਤਮਾ ਨੂੰ ਸ਼ਾਂਤੀ ਨਹੀਂ ਮਿਲੇਗੀ ਮੈਂ ਇਸ ਤਰ੍ਹਾਂ ਕਦੇ ਵੀ ਨਹੀਂ ਹੋਣ ਦਿਆਂਗਾ ਮੈਂ ਆਪਣੀ ਧੀ ਨੂੰ ਤੇਰੇ ਮਰਨ ਤੋਂ ਬਾਅਦ ਵੀ ਆਪਣੀ ਪਰਾਂ ਥੱਲੇ ਲਕੋ ਕੇ ਰੱਖਾਂਗਾ ਮੈਂ ਆਪਣੀ ਧੀ ਨੂੰ ਤਤੀਵਾ ਵੀ ਲੱਗਣ ਨਹੀਂ ਦੇਵਾਂਗਾ ਤੂੰ ਤਾਂ ਐਵੇਂ ਤੜਫੀ ਜਾਂਦੀਆਂ ਇਸ ਤਰ੍ਹਾਂ ਦਾ ਕੁਝ ਵੀ ਨਹੀਂ ਹੋਵੇਗਾ ਲਓ ਜੀ ਆਪਾਂ ਤਾਂ ਗੱਲਾਂ ਵਿੱਚ ਹੀ ਰੁੱਝੇ ਰਹੀ ਟਾਈਮ ਦੇਖਿਆ ਨਹੀਂ ਆਪਣੀ ਪਿਆਰੀ ਧੀ ਸਕੂਲੋਂ ਪੜ ਕੇ ਵਾਪਸ ਆ ਗਈ ਅੰਦਰ ਵੜਦਿਆਂ ਹੀ ਭੱਜ ਕੇ ਹਰ ਰੋਜ਼ ਦੀ ਤਰ੍ਹਾਂ ਆਪਣੀ ਮਾਂ ਦੇ ਗਲ ਨੂੰ ਚਿੰਬੜ ਜਾਂਦੀ ਮਾਂ ਦਾ ਹਾਲਚਾਲ ਪੁੱਛਦੀ ਰਸੋਈ ਵੱਲ ਨੂੰ ਵਾਦੀ ਜਾਂ ਮਾਂ ਆਪਣੀ ਰੋਟੀ ਪਾ ਕੇ ਮਾਂ ਕੋਲ ਬੈਠ ਕੇ ਖਾਂ ਲੱਗਦੀ ਦੂਸਰੇ ਦਿਨ ਸਕੂਲ ਜਾਣ ਲੱਗਦੀ ਹੈ ਤਾਂ ਮਾਂ ਰੋਕ ਲੈਂਦੀ ਹੈ ਬਹੁਤ ਅੱਜ ਮੇਰੀ ਤबीयत ਬਹੁਤ ਖਰਾਬ ਹੈ ਤੂੰ ਅੱਜ ਸਕੂਲ ਨਾ ਜਾ ਮਾਂ ਦੀ ਗੱਲ ਸੁਣ ਕੇ ਸਕੂਲ ਵਾਲਾ ਬੈਗ ਰੱਖ ਦਿੰਦੀ ਹੈ ਅਤੇ ਆਪਦੇ ਪਾਪਾ ਨੂੰ ਬੁਲਾਉਂਦੀ ਹੈ ਤੇ ਮਾਂ ਦੀ ਟਵੀਟ ਜਿਆਦਾ ਖਰਾਬ ਹੋਣ ਬਾਰੇ ਦੱਸਦੀ ਹੈ। ਅਜੇ ਆਪਣੇ ਪਾਪਾ ਨੂੰ ਦੱਸ ਹੀ ਰਹੀ ਸੀ ਜਦੋਂ ਜੀਤਵਲ ਵਾਧੇ ਹੋਏ ਦੇਖਿਆ ਤਾਂ ਰੱਬ ਨੂੰ ਪਿਆਰੀ ਹੋ ਚੁੱਕੀ ਸੀ। ਉਸ ਨੂੰ ਦੇਖ ਕੇ ਪਿਓ ਅਤੇ ਧੀ ਨੇ ਤਾਂ ਹਾਂ ਮਾਰੀਆਂ ਤੇ ਬਹੁਤ ਬਿਰਲਾਪ ਕੀਤਾ। ਫਿਰ ਬਾਅਦ ਵਿੱਚ ਸਾਰੇ ਰਿਸ਼ਤੇਦਾਰ ਇਕੱਠੇ ਹੋਏ ਬੜੇ ਆਦਰ ਮਾਨ ਅਤੇ ਸਤਿਕਾਰ ਤੇ ਰੀਤੀ ਰਿਵਾਜਾਂ ਨਾਲ ਸੰਸਕਾਰ ਕਰ ਦਿੱਤਾ। ਹੁਣ ਘਰ ਵਿੱਚ ਇਕੱਲੇ ਪਿਓ ਤੇ ਧੀ ਰਹਿ ਰਹੇ ਨੇ। ਇੱਕ ਦਿਨ ਆਪਣੀ ਧੀ ਨਾਲ ਵਿਹੜੇ ਵਿੱਚ ਗੱਲਾਂ ਕਰ ਰਿਆ ਸੀ ਜਿਸ ਦਿਨ ਤੇਰੀ ਮਾਂ ਦੁਨੀਆ ਛੱਡ ਕੇ ਚਲੀ ਗਈ ਘਰ ਦੀਆਂ ਸਾਰੀਆਂ ਰੌਣਕਾਂ ਹੀ ਨਾਲ ਲੈ ਗਈ ਅਜੇ ਗੱਲਾਂ ਕਰਦੇ ਸੀ ਇੰਨੇ ਚਿਰ ਨੂੰ ਪੈਂਡ ਦੀਆਂ ਦੋ ਔਰਤਾਂ ਘਰ ਆਈਆਂ ਹਾਲਚਾਲ ਪੁੱਛਿਆ ਤੇ ਕਹਿਣ ਲੱਗੀਆਂ ਤੂੰ ਕਿੰਨਾ ਚਿਰ ਆਪਣੇ ਹੱਥ ਜਲਾਉਂਦਾ ਰਹੇਂਗਾ ਧੀ ਨੇ ਆਪਣੇ ਘਰ ਚਲੀ ਜਾਣਾ ਤੇਰੀ ਸਾਰੀ ਉਮਰ ਪਈ ਹੈ ਕਿਉਂਕਿ ਨਾ ਤੂੰ ਦੂਸਰਾ ਵਿਆਹ ਕਰਵਾ ਲੈ ਅਜੇ ਕਿਹੜਾ ਤੇਰੀ ਉਮਰ ਜ਼ਿਆਦਾ ਹੋਈ ਹੈ ਨਾ ਨਾ ਤਾਈ ਜੀ ਇਹ ਤੁਸੀਂ ਕੀ ਕਹਿ ਰਹੇ ਹੋ ਪੁੱਤਰ ਮੈਂ ਠੀਕ ਹੀ ਕਹਿ ਰਹੀ ਆ ਨਾ ਨਾ ਤਾਈ ਇਹ ਕੰਮ ਮੈਂ ਨਹੀਂ ਕਰਨਾ ਮੈਂ ਉਸ ਦੇ ਬੋਲ ਪਗਾਉਣੇ ਆ ਮੈਂ ਕੀਤੇ ਸਾਰੇ ਵਾਦੇ ਪੂਰੇ ਕਰਨੇ ਮੈਂ ਆਪਣੀ ਧੀ ਦੀ ਜ਼ਿੰਦਗੀ ਨਹੀਂ ਖਰਾਬ ਕਰਨੀ ਮੈਂ ਦੂਜਾ ਵਿਆਹ ਨਹੀਂ ਕਰਵਾਉਣਾ ਚੰਗਾ ਤੇਰੀ ਮਰਜ਼ੀ ਪੁੱਤਰਾ ਜਲਾਈ ਚੱਲ ਚੁੱਲ੍ਹੇ ਵਿੱਚ ਸਾਰੀ ਉਮਰ ਹੱਥ ਇੰਨੀ ਗੱਲ ਕਹਿ ਕੇ ਸੰਤੋ ਬੰਤੋ ਘਰੋਂ ਵਾਪਸ ਚਲੀਆਂ ਗਈਆਂ ਹੁਣ ਸੋਚਣ ਲਈ ਮਜਬੂਰ ਹੋ ਗਿਆ ਤੇ ਉਦਾਸ ਰਹਿਣ ਲੱਗਿਆ ਇੱਕ ਦਿਨ ਮੰਜੇ ਤੇ ਪਿਆ ਕੁਝ ਸੋਚ ਰਿਹਾ ਸੀ ਅਤੇ ਸੰਤੋਵੰਤੋ ਨੇ ਆ ਕੇ ਫਿਰ ਦਰਵਾਜ਼ਾ ਖੜਕਾਇਆ ਦਰਵਾਜ਼ਾ ਖੋਲ੍ਹਿਆ ਅਤੇ ਅੰਦਰ ਲੰਘ ਆਈਆਂ ਕਹਿਣ ਲੱਗੀਆਂ ਕੀ ਸੋਚ ਰਿਹਾ ਹੈ ਬੜਾ ਉਦਾਸ ਲੱਗ ਰਿਹਾ ਹੈ ਬਸ ਕੁਝ ਨਹੀਂ ਤਾਈ ਮੈਂ ਤਾਂ ਐਵੇਂ ਹੀ ਮੰਜੇ ਤੇ ਪਿਆ ਸੀ ਪਰ ਉਹ ਤਾਂ ਆਪਣੀ ਪਤਲੀ ਨਾਲ ਕੀਤੇ ਵਾਅਦਿਆਂ ਬਾਰੇ ਸੋਚ ਰਿਹਾ ਕਦੇ ਆਪਣੀ ਧੀ ਬਾਰੇ ਸੋਚਦਾ ਹੈ ਕਦੇ ਆਪਣੀ ਜ਼ਿੰਦਗੀ ਲਈ ਸੋਚਦਾ ਹੈ ਹੁਣ ਚੱਕਰਾਂ ਵਿੱਚ ਪੈ ਚੁੱਕਿਆ ਸੀ ਸੰਤੋਵੰਤੋ ਫਿਰ ਕਹਿਣ ਲੱਗੀਆਂ ਪੁੱਤਰਾ ਸੋਚ ਲੈ ਤੇਰੀ ਰੋਟੀ ਪੱਕਦੀ ਹੋ ਜਾਊਗੀ ਉਸਨੇ ਸਭ ਕੁਝ ਭਲਾ ਕੇ ਸੰਤੋਵੰਤੋ ਨੂੰ ਵਿਆਹ ਲਈ ਹਾਂ ਕਰ ਦਿੱਤੀ ਕੁਝ ਟਾਈਮ ਨਿਕਲਿਆ ਦੂਜਾ ਵਿਆਹ ਕਰਵਾ ਲਿਆ ਹੁਣ ਇੱਕ ਧੀ ਦਾ ਬਾਪ ਨਹੀਂ ਹੁਣ ਦੋ ਧੀਆਂ ਦਾ ਬਾਪ ਬਣ ਚੁੱਕਿਆ ਸੀ ਕਿਉਂਕਿ ਜਿਸ ਨਾਲ ਵਿਆਹ ਕਰਵਾਇਆ ਹੈ ਉਸ ਕੋਲ ਵੀ ਇੱਕ ਰਾਮਣ ਦੀ ਹਾਨ ਦੀ ਹੀ ਬੇਟੀ ਸੀ ਜਿਸ ਦਾ ਨਾਮ ਜੋਤੀ ਸੀ ਹੁਣ ਆਪਣੀ ਦੂਸਰੀ ਪਤਨੀ ਭੋਲੀ ਨਾਲ ਨਵੀਂ ਜ਼ਿੰਦਗੀ ਸ਼ੁਰੂ ਕਰ ਚੁੱਕਿਆ ਸੀ ਅਤੇ ਨਵੇਂ ਪਰਿਵਾਰ ਦਾ ਬਹੁਤ ਵਧੀਆ ਪਿਆਰ ਬਣ ਚੁੱਕਿਆ ਹੈ ਹੁਣ ਦੋਨੋਂ ਭੈਣਾਂ ਦਾ ਆਪਸ ਵਿੱਚ ਬਹੁਤ ਪਿਆਰਾ ਬਣ ਚੁੱਕਿਆ ਸੀ ਦੋਨੋਂ ਭੈਣਾਂ ਇਕੱਠੀਆਂ ਹੀ ਕਾਲਜ ਪੜਨ ਜਾਇਆ ਕਰਦੀਆਂ ਸੀ ਬਸ ਇਹ ਪਿਆਰ ਥੋੜਾ ਚਿਰ ਹੀ ਰਿਹਾ ਬਾਦ ਵਿੱਚ ਭੋਲੀ ਨੇ ਆਪਣਾ ਮਤ੍ਰਈ ਮਾਂ ਵਾਲਾ ਬਤੀਰਾ ਸ਼ੁਰੂ ਕਰ ਦਿੱਤਾ। ਹੁਣ ਬਲਦੇਵ ਸਿੰਘ ਦੀ ਪਹਿਲੀ ਧੀ ਤੇ ਅਤਿਆਚਾਰ ਦੀਆਂ ਘੜੀਆਂ ਵਾਧਦੀਆਂ ਜਾ ਰਹੀਆਂ ਸੀ। ਹੁਣ ਰਮਣ ਨੂੰ ਸਾਰਾ ਘਰ ਦਾ ਕੰਮ ਕਰਕੇ ਕਾਲਜ ਜਾਣਾ ਪੈਂਦਾ ਸੀ। ਕਈ ਦਫਾ ਆਪਣੇ ਪੁਰਾਣੇ ਕੱਪੜਿਆਂ ਨਾਲ ਹੀ ਕਾਲਜ ਚਲੀ ਜਾਂਦੀ ਸੀ। ਕਾਲਜ ਦਾ ਸਟਾਫ ਉਸ ਨੂੰ ਬਹੁਤ ਪਿਆਰ ਕਰਦਾ ਸੀ ਕਿਉਂਕਿ ਕਾਲਜ ਦੀ ਟਾਪਰ ਬਣ ਚੁੱਕੀ ਸੀ। ਇਹ ਸਭ ਕੁਝ ਉਸਦੀ ਮਤ੍ਰਈ ਮਾਂ ਤੇ ਉਸਦੀ ਬੇਟੀ ਨੂੰ ਨਹੀਂ ਪਸੰਦ ਸੀ। ਜਦੋਂ ਕਾਲਜ ਚ ਪੜਕੇ ਵਾਪਸ ਆਉਂਦੀ ਉਸ ਨੂੰ ਘਰ ਦਾ ਸਾਰਾ ਕੰਮ ਕਰਨਾ ਪੈਂਦਾ ਸੀ ਅਤੇ ਨਾਲ ਮਾਂ ਧੀ ਦੀ ਮਾਰ ਵੀ ਖਾਣੀ ਪੈਂਦੀ ਸੀ ਜਦੋਂ ਸ਼ਾਮ ਨੂੰ ਖੇਤੋਂ ਘਰ ਨੂੰ ਆਉਂਦਾ ਉਹ ਵੀ ਮਾਂ ਧੀ ਦੀ ਝੂਠੀ ਸ਼ਿਕਾਇਤ ਸੁਣ ਕੇ ਆਪਣੀ ਬੇਟੀ ਨੂੰ ਬਹੁਤ ਝਿੜਕਦਾ ਅਤੇ ਲੋਹੇ ਲਾਖੇ ਬੋਲ ਬੋਲਦਾ ਆਪ ਮਰ ਗਈ ਇਹਨੂੰ ਇੱਥੇ ਛੱਡ ਗਈ ਹੁਣ ਰਮਨ ਨੂੰ ਕਾਲਜ ਵਿੱਚੋਂ ਵੀ ਹਟਾ ਲਿਆ ਗਿਆ ਰੋਂਦੀ ਹੋਈ ਆਪਣੇ ਪਾਪਾ ਕਹਿੰਦੀ ਮੈਂ ਪਾਪਾ ਮੰਮੀ ਦੇ ਬੋਲ ਪੂਰੇ ਕਰਨੇ ਨੇ ਮੈਂ ਪੜ ਕੇ ਡਾਕਟਰ ਬਣਨਾ ਹੈ ਮੈਨੂੰ ਹੋਰ ਪੜਾ ਪੜ ਲੈਣ ਦਿਓ ਪਰ ਉਸਤੇ ਕੰਨ ਤੇ ਜੂਣਾ ਸਰ ਕੀ ਕੀਤੇ ਬਾਦੇ ਆਪਣੀ ਪਹਿਲੀ ਪਤਨੀ ਦਾ ਪਿਆਰ ਭੁੱਲ ਚੁੱਕਿਆ ਨਵੇਂ ਮੋਹ ਪਿਆਰ ਚੰਗੀ ਤਰ੍ਹਾਂ ਫਸ ਚੁੱਕਿਆ ਸੀ ਇੱਕ ਵੀ ਗੱਲ ਨਹੀਂ ਮੰਨੀ ਸੀ ਇੱਕ ਦਿਨ ਆਪਣੀ ਮਾਂ ਵਾਲੇ ਕਮਰੇ 'ਚ ਸਫਾਈ ਕਰ ਰਹੀ ਸੀ ਮਾਂ ਦੀ ਫੋਟੋ ਅੱਗੇ ਬਹੁਤ ਵਿਰਲਾਪ ਕਰਦੀ ਅਤੇ ਆਪਦੇ ਤਾਣ ਕੱਪੜੇ ਖੋਲ ਕੇ ਮਾਂ ਨੂੰ ਵਿਖਾਉਂਦੀ ਏ ਦੇਖ ਮਾਂ ਇਨਾ ਜਾਲਮਾ ਨੇ ਮੇਰਾ ਕੀ ਹਾਲ ਕੀਤਾ ਮੈਨੂੰ ਵੀ ਆਪਣੇ ਕੋਲ ਬਲਾ ਇਨਾ ਜਾਲਮਾਂ ਤੋਂ ਮੈਨੂੰ ਬਚਾ ਲੈ ਮਾਂ ਬਾਪੂ ਤਾਂ ਤੇਰੇ ਨਾਲ ਕੀਤੇ ਬਾਅਦ ਇਹ ਸਾਰੇ ਭੁੱਲ ਗਿਆ ਇਹ ਸਾਰਾ ਕੁਝ ਮਤਰੀ ਮਾਂ ਦੇਖ ਲੈਂਦੀ ਆ ਉਸ ਤੋਂ ਇਹ ਕੁਝ ਸਭ ਕੁਝ ਨਾ ਸਹਾਰ ਹੋਇਆ ਭੋਲੀ ਆ ਕੇ ਮਾਰਨਾ ਸ਼ੁਰੂ ਕਰ ਦਿੰਦੀ ਹੈ ਅਤੇ ਬਹੁਤ ਗਾਲੀ ਗਲੋਚ ਕਰਦੀ ਹੈ ਅਤੇ ਕਹਿੰਦੀ ਹੈ ਮੈਂ ਤੇਰੀ ਮਾਂ ਦਾ ਸੁਪਨਾ ਪੂਰਾ ਨਹੀਂ ਕਰਾਂਗੀ ਇਨੂੰ ਬਣਾਵਾਂਗੀ ਡਾਕਟਰ ਰਵਣੇ ਨੂੰ ਇੱਕ ਕਮਰੇ ਵਿੱਚ ਬੰਦ ਕਰ ਦਿੰਦੀ ਹੈ ਜਦੋਂ ਸ਼ਾਮ ਨੂੰ ਖੇਤਾਂ ਚੋਂ ਘਰ ਨੂੰ ਆਉਂਦਾ ਉਸ ਨੂੰ ਹੋਰ ਉਸਤੇ ਵਿਰੋਧ ਸੱਚੀਆਂ ਝੂਠੀਆਂ ਲਾ ਕੇ ਭਰ ਦਿੰਦੀ ਹੈ ਹੋਰ ਮਾਰ ਪਵਾ ਦਿੰਦੀ ਹੈ ਨਾਲੇ ਕਹਿੰਦੀ ਹੈ ਇਸ ਕਲੇਣੀ ਦਾ ਕੋਈ ਮੁੰਡਾ ਦੇਖ ਫਾਹਾ ਵੜ ਦੋ ਨਹੀਂ ਇਹ ਕੋਈ ਨਵਾਂ ਚੰਦ ਝਾੜੂਗੀ ਅਸੀਂ ਦੁਨੀਆ ਨੂੰ ਮੂੰਹ ਦਿਖਾਉਣ ਜੋਗੇ ਨਹੀਂ ਰਹਿਣਾ ਉਹ ਵਿਚਾਰੀ ਆਪਣੇ ਪਾਪਾ ਨੂੰ ਸਭ ਕੁਝ ਦੱਸਦੀ ਹੈ ਅਤੇ ਆਪਣੇ ਤਾਣ ਪਈਆਂ ਲਾਸਾਂ ਦਿਖਾਉਂਦੀ ਹੈ ਪਾਰ ਤੇ ਕੋਈ ਅਸਰ ਨਹੀਂ ਹੋ ਰਿਹਾ ਉਸ ਤੇ ਬਾਪ ਨੇ ਗਰੀਬ ਤੋਂ ਗਰੀਬ ਕਰ ਦੇ ਕੇ ਉਸ ਦਾ ਵਿਆਹ ਕਰ ਦਿੱਤਾ ਪਰ ਇੰਨਾ ਆਤਿਆਚਾਰ ਚੱਲਦੀ ਹੋਈ ਨੇ ਆਪਣੀ ਪੜ੍ਹਾਈ ਬੰਦ ਨਹੀਂ ਕੀਤੀ ਚੋਰੀ ਛੁਪੇ ਪੜ੍ਹਦੀ ਰਹਿੰਦੀ ਸੀ ਇੱਕ ਦਿਨ ਸੰਤੋ ਬੰਤੋ ਆਪਣੇ ਨਾਲ ਦੇ ਸ਼ਹਿਰ ਵਜਾਰ ਗਈਆਂ ਗਰਮੀ ਦੇ ਦਿਨ ਸੀ ਉਹਨਾਂ ਦਾ ਗਰਮੀ ਨਾਲ ਬੁਰਾ ਹਾਲ ਹੋ ਗਿਆ ਪਾਣੀ ਦੀ ਤਲਾਸ਼ ਲਈ ਇੱਧਰ ਉੱਧਰ ਘੁੰਮ ਰਹੀਆਂ ਉਹਨਾਂ ਨੇ ਇੱਕ ਕੋਠੀ ਦੀ ਘੰਟੀ ਵਜਾਈ ਤਾਂ ਅੰਦਰੋਂ ਨੌਕਰ ਆਇਆ ਦੇਖਿਆ ਦੋ ਬਜ਼ੁਰਗ ਔਰਤਾਂ ਪਾਣੀ ਮੰਗ ਰਹੀਆਂ ਨੇ ਅੰਦਰ ਆ ਕੇ ਦੱਸਿਆ ਰਮਣ ਨੇ ਅੰਦਰ ਆਉਣ ਲਈ ਕਿਹਾ ਜਦੋਂ ਸੰਤੋ ਬੰਤੋ ਅੰਦਰ ਆਈਆਂ ਤਾਂ ਕੀ ਦੇਖ ਰਹੀਆਂ ਨੇ ਇਹ ਤਾਂ ਬਲਦੇਵ ਸਿੰਘ ਦੀ ਕੁੜੀ ਰਮਣੀ ਉਹਨਾਂ ਨੇ ਰਮਣ ਨੂੰ ਪੁੱਛਿਆ ਤੂੰ ਬਲਦੇਵ ਸਿੰਘ ਦੀ ਕੁੜੀ ਐ ਹਾਂ ਤਾਈ ਜੀ ਤੁਸੀਂ ਸੁਣਾਓ ਪਿੰਡ ਦਾ ਕੀ ਹਾਲ ਚਾਲ ਐ ਨਾਲੀ ਪਾਪਾ ਤੇ ਮੰਮੀ ਦਾ ਕੀ ਹਾਲ ਐ ਭੈਣ ਜੋਤੀ ਦਾ ਕੀ ਹਾਲ ਐ ਸੰਤੋ ਬੰਤੋ ਕਹਿ ਲੱਗੀਆਂ ਕਿ ਪਾਪਾ ਮੰਮੀ ਤੇਰੇ ਬਿਮਾਰ ਰਹਿੰਦੇ ਨੇ ਤੇਰੀ ਭੈਣ ਨੇ ਤੇਰੇ ਵਿਆਹ ਤੋਂ ਬਾਅਦ ਪਿੰਡ ਦੇ ਮੁੰਡੇ ਨਾਲ ਕੋਟ ਮੈਰਿਜ ਕਰ ਲਈ ਸੀ ਉਹ ਹੁਣ ਪਤਾ ਨਹੀਂ ਕਿੱਥੇ ਰਹਿੰਦੀ ਐ ਚੰਗਾ ਹੁਣ ਅਸੀਂ ਚੱਲਦੀਆਂ ਆਪਣਾ ਤਾਂ ਪਿੰਡ ਵੀ ਦੂਰ ਐ ਤਾਈ ਜੀ ਕੱਲ ਨੂੰ ਹਸਪਤਾਲ ਵਿੱਚ ਕੈਂਪ ਲੱਗਣਾ ਫਰੀ ਦਵਾਈ ਮਿਲਣੀ ਹੈ ਜੇ ਕਿਸੇ ਨੇ ਦਵਾਈ ਲੈਣੀ ਹੋਈ ਭੇਜ ਦਿਓ ਨਾਲੇ papa ਤੇ mummy ਨੂੰ ਮੇਰਾ ਸਨੇਹਾ ਦੇ ਦੇਣਾ ਜੇ ਜਾਦਾ ਔਖੇ ਨੇ ਮੇਰੇ ਕੋਲ ਆ ਜਾਣ ਸੰਤੋਬੰਤੋ ਕਹਿਣ ਲੱਗੀਆਂ ਨਾ ਤੂੰ ਕੀ ਕਰਵਾਉਣਾ ਹੈ ਆਪਣੀ ਮਤਰੀ ਮਾਂ ਤਾਈ ਜੀ ਚਾਹੇ ਮਤਰੀ ਹੈ ਲੈ ਕਿੰਨਾ ਹੈ ਤਾਂ ਮਾਂ ਮੇਰੀ ਕੋਈ ਗੱਲ ਨਹੀਂ ਜੋ ਕੁਝ ਹੋਇਆ ਉਹ ਮੇਰੀ ਕਿਸਮਤ ਵਿੱਚ ਲਿਖਿਆ ਸੀ ਤੁਸੀਂ ਮੇਰਾ ਸਨੇਹਾ ਦੇ ਦਿਓ ਚੰਗਾ ਧੀਏ ਜਰੂਰ ਸਨੇਹਾ ਦੇ ਦੇਾਂਗੇ ਸੰਤੋ ਬੰਤੋ ਆਪਣੇ ਪਿੰਡਵਾਲ ਨੂੰ ਚੱਲ ਪਈਆਂ ਦੂਸਰੇ ਦਿਨ ਰਮਣ ਹਾਰੋਈ ਦੀ ਤਰ੍ਹਾਂ ਹਸਪਤਾਲ ਵਿੱਚ ਆਪਣੀ ਡਿਊਟੀ ਤੇ ਗਈ ਕੀ ਦੇਖ ਰਹੀ ਐ ਕਿ ਮਰੀਜ਼ਾਂ ਦੀਆਂ ਬਹੁਤ ਲੰਮੀਆਂ ਲਾਈਨਾਂ ਲੱਗੀਆਂ ਹੋਈਆਂ ਸਨ ਕਿਉਂਕਿ ਅੱਜ ਹਸਪਤਾਲ ਵਿੱਚ ਫ੍ਰੀ ਕੈਂਪ ਸੀ ਆਪਣੀ ਕਮਰੇ ਅੰਦਰ ਗਈ ਐ ਆਪਣੀ ਕੁਰਸੀ ਤੇ ਬੈਠ ਕੇ ਮਰੀਜ਼ਾਂ ਦਾ ਚੈੱਕਅਪ ਕਰਨਾ ਸ਼ੁਰੂ ਕਰ ਦਿੱਤਾ ਅਜੇ 7-8 ਮਰੀਜ਼ ਚੈੱਕ ਕੀਤੇ ਉਸ ਤੋਂ ਬਾਅਦ ਆਪਣੀ ਦੂਸਰੀ ਪਤਨੀ ਨੂੰ ਲੈ ਕੇ ਕਮਰੇ ਅੰਦਰ ਦਾਖਲ ਹੋਇਆ ਤੇ ਇੱਕ ਧਮ ਚੌਕ ਗਿਆ ਰਮਣ ਨੂੰ ਡਾਕਟਰ ਦੀ ਕੁਰਸੀ ਤੇ ਬੈਠੀ ਦੇਖ ਕੇ ਪਰ ਉਸ ਨੇ ਅੱਗੇ ਆਉਣ ਦਾ ਇਸ਼ਾਰਾ ਕੀਤਾ ਹੁਣ ਆਪਣੀ ਗਲਤੀ ਮਹਿਸੂਸ ਕਰਦੇ ਹੋਏ ਕਿਹਾ ਤੀ ਇਹ ਸਾਨੂੰ ਕੋਈ ਬਿਮਾਰੀ ਨਹੀਂ ਤੈਨੂੰ ਦੇਖਦਿਆਂ ਹੀ ਸਾਡੀਆਂ ਸਾਰੀਆਂ ਬਿਮਾਰੀਆਂ ਦੂਰ ਹੋ ਗਈਆਂ ਦੂਸਰੀ ਮਾਂ ਭੋਲੀ ਕਹਿਣ ਲੱਗੀ ਧੀਏ ਇੱਕ ਬਿਮਾਰੀ ਸੀ ਜਿਹੜਾ ਮੈਂ ਤੇਰੇ ਤੇ ਨਾਜਾਇਜ਼ ਅਤਿਆਚਾਰ ਕਰਦੀ ਰਹੀ ਮਾੜੇ ਚੰਗੇ ਸ਼ਬਦ ਬੋਲਦੀ ਰਹੀ ਹੁਣ ਮੇਰੀਆਂ ਅੱਖਾਂ ਖੁੱਲੀਆਂ ਨੇ ਕਿ ਦੁਨੀਆ ਵਿੱਚ ਮਾਂ ਪਿਓ ਦਾ ਨਾਮ ਮਿੱਟੀ ਵਿੱਚ ਮਲਾਉਣ ਵਾਲੇ ਕਿਹੜੇ ਹੁੰਦੇ ਨੇ ਅਤੇ ਚਮਕਾਉਣ ਵਾਲੇ ਕਿਹੜੇ ਹੁੰਦੇ ਨੇ ਤੂੰ ਤਾਂ ਦੁਨੀਆ ਦੀ ਮਿਸਾਲ ਕਾਇਮ ਕਰ ਦਿੱਤੀ ਇੱਕ ਮਤਰੀ ਮਾਂ ਦੇ ਤਸੀਹੇ ਚਲਦੀ ਹੋਈ ਨੇ ਵੀ ਮਾਂ ਦਾ ਸੁਪਨਾ ਡਾਕਟਰ ਬਣ ਕੇ ਪੂਰਾ ਕਰ ਦਿੱਤਾ। ਉਹਨਾਂ ਨੇ ਆਪਣੀ ਗਲਤੀ ਦੀ ਮਾਫੀ ਮੰਗੀ ਰਵਣ ਕਹਿਣ ਲੱਗੀ ਇਹਦੇ ਵਿੱਚ ਮਾਫੀ ਵਾਲੀ ਕਿਹੜੀ ਗੱਲ ਹੈ? ਇਹ ਸਭ ਕੁਝ ਮੇਰੀ ਕਿਸਮਤ ਵਿੱਚ ਲਿਖਿਆ ਸੀ। ਤੂੰ ਮੇਰੀ ਮਤਰੇਈ ਮਾਂ ਨਹੀਂ ਇੱਕ ਮੇਰੀ ਧਰਮ ਦੀ ਮਾਂ। ਬਸ ਇੱਕ ਪਹਿਚਾਣ ਕਰਨੀ ਔਖੀ ਹੈ। ਕੋਈ ਪਹਿਲਾਂ ਪਹਿਚਾਣ ਕਰ ਲੈਂਦਾ ਹੈ, ਕੋਈ ਪਹਿਚਾਣ ਬਾਅਦ ਵਿੱਚ ਕਰਦਾ ਹੈ। ਬਸ ਇਹੀ ਫਰਕ ਹੈ ਹੁਣ ਸਾਰਾ ਪਰਿਵਾਰ ਰਾਵਣ ਕੋਲ ਹੀ ਖੁਸ਼ੀ-ਖੁਸ਼ੀ ਰਹਿਣ ਲੱਗਿਆ ਤੁਹਾਨੂੰ ਇਹ ਕਹਾਣੀ ਕਿਵੇਂ ਦੀ ਲੱਗੀ ਕਮੈਂਟ ਕਰਕੇ ਜਰੂਰ ਦੱਸਣਾ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਨਾ ਧੰਨਵਾਦ